ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਗੁੱਡ ਮਾਰਨਿੰਗ ਸਾਰਿਆਂ ਨੂੰ। ਸਾਢੇ ਅੱਠ ਦਾ ਟਾਈਮ ਹੋ ਗਿਆ ਤੇ ਆਪਾਂ ਜਾਵਾਂਗੇ ਅੱਜ ਮੋਗੇ ਤੇ ਗੱਡੀ ਦਾ ਕਰਾਵਾਂਗੇ ਕੰਮ ਤੇ ਮਿਲਦੇ ਆਂ ਮਿੱਤਰੋ ਫਿਰ ਤੁਹਾਨੂੰ ਮੋਗੇ। ਲਈ ਜੀਰੇ ਪਹੁੰਚ ਗਏ ਆ ਤੇ ਚੱਲਦੇ ਆ ਅੱਜ ਆਪਾਂ ਆਪਣੀ ਰਾਣੀ ਸੁੰਦਰਾ ਦਾ ਕੰਮ ਕਰਾਉਣ ਤੇ ਇਹਦਾ ਕਰਾਉਣਾ ਸੀ ਥੋੜਾ ਜਿਹਾ ਕੰਮ ਤੇ ਆਪਾਂ ਜਾ ਕੇ ਲਿਆਉਣੇ ਇਹਦਾ ਕੰਮ ਤੇ ਕੱਲ ਨੂੰ ਆਪਾਂ ਜਾਣਾ ਕਿਤੇ, ਫਿਰ ਇਹ ਤਾਂ ਦੱਸਾਂਗੇ ਕੱਲ ਨੂੰ ਤੁਹਾਨੂੰ ਵੀ ਕਿੱਥੇ ਜਾਣਾ, ਕੱਲ ਹੀ ਦੱਸਦੇ ਆ। ਚਲ ਆਪਾਂ ਲਿਆ ਪਵਾ ਤੇ ਹੁਣ ਆਪਾਂ ਚੱਲਦੇ ਆਂ। ਹਾਂਜੀ, ਆਪਾਂ ਪਹੁੰਚ ਗਏ ਘੋੜੀ ਸਿੰਘਾਂ ਤੇ ਚੌਂਕ ਲਿਆ ਪਾਰ ਕਰ ਤੇ ਮੈਂ ਤੇ ਡੈਡੀ ਜੀ ਹੈਗੇ ਸੀ। ਗਗਨਾ ਵੇਰ ਗਿਆ, ਕਹਿੰਦਾ ਮੈਨੂੰ ਠੀਕ ਨਹੀਂ, ਮੈਂ ਨਹੀਂ ਜਾਣਾ। ਲਓ ਵੀ ਆਪਾਂ ਪਹੁੰਚ ਗਏ ਆ ਵੱਡੇ ਪੁਲ ਦੇ ਥੱਲੇ। ਪੁਲ ਦਿੱਤਾ ਪਾਰ ਕਰ ਤੇ ਮਿਲਦੇ ਆ ਮਿਸਤਰੀਆਂ ਕੋਲੇ। ਤੇ ਮੁੰਡੇ ਉਹ ਗਏ ਆ ਪਹੁੰਚ ਤੇ ਦੁਕਾਨ ਤੇ, ਫਿਰ ਹੁਣ ਚੱਲਦੇ ਆ। ਆਹ ਅੱਗੋਂ ਮੁੜਨਾ ਸੀਗਾ ਤੇ ਚੱਲਦੇ ਆ ਹੁਣ ਆਪਾਂ ਲੋਕੇਸ਼ਨ ਤੇ।
ਲਾਈਵ।
ਇੱਧਰ ਦੇਖੋ, ਚਿੜੀ ਨੇ ਆਲਣਾ ਵੇਖੋ ਕਿੱਥੇ ਬਣਾਇਆ ਤੇ ਵਿੱਚ ਬੈਠੀ ਆ।
ਚੈਨ ਕੁੱਪੀ ਛੱਡੀ ਲਾਵੇ ਬਈ।
ਚੈਨ ਕੁੱਪੀ ਛੱਡੀ ਹੋਈ ਆ ਬਾਈ ਹੁਣਾਂ ਨੇ, ਇਸੇ ਕਰਕੇ ਵੀ ਵੀ ਆਲਣਾ ਪਾਇਆ ਕਰਕੇ ਬੱਚੇ ਕੱਢ ਹੀ ਲਵੇ ਚਿੜੀ, ਫੇਰ ਹੀ ਛੇੜਖਾਨੀ ਕਰਾਂਗੇ। ਸ਼ੁਰੂ ਕਰਤੀ, ਇੱਕ ਸਾਈਡ ਦਿੱਤੀ ਚੱਕ ਗੱਡੀ ਦੀ। ਵੀਰ ਕਰੀ ਜਾਂਦਾ ਚੈੱਕਅਪ ਗੱਡੀ ਦਾ। ਡਿਸਕ ਪੈਡ ਦੀ ਹੋ ਗਈ ਖਤਮ ਤੇ ਇਹ ਪਾਉਣੇ ਨਵੀਂ। ਆਵਾਜ਼ ਵੇਖ ਕਿੰਨੀ ਕਰਦੀ ਆ, ਵੇਖ ਲਓ।
ਉਹ ਕਰਦੇ ਆ, ਪਤਾ ਲੱਗ ਜਾਂਦਾ ਵੀ ਡਿਸਕ ਪੈਡ ਖਤਮ ਹੋ ਗਿਆ, ਉਹ ਨਾਲ ਲੱਗ ਜਾਂਦੇ।
ਅੱਛਾ ਜੀ।
ਬਾਕੀ ਖੋਲ ਕੇ ਦਿੰਦੇ ਆ, ਆ ਜਾਂਦੇ ਬਾਈ ਨੂੰ ਮਾੜਾ।
ਲਓ ਵੀ ਗੱਡੀ ਦਾ ਖੋਲ ਖਲਈਆ ਕਰਤਾ ਸ਼ੁਰੂ ਤੇ ਕਰੀ ਜਾਂਦੇ ਆ ਕੰਮ ਸ਼ੁਰੂ। ਆਪਣਾ ਹੋ ਗਿਆ ਖਰਾਬ, ਵੱਢ ਵੱਢ ਕੇ ਰੱਖਣਾ ਵੱਢੀ ਪਈ ਆ, ਰੂਟਰ ਨੂੰ ਵੀ ਵੱਢਿਆ ਪਿਆ ਤਾਂ। ਤੇ ਇਹ ਹੁਣ ਪਾਵਾਂਗੇ ਸਾਰਾ ਕੁਝ ਨਵਾਂ। ਇੱਕ ਪਊਗੀ ਬੁਸ਼ਕਟ ਲਾ ਵੀ ਸ਼ਾਕਰ ਹੋ ਗਈ ਕੰਡਮ ਤੇ ਇਹਨਾਂ ਨੂੰ ਲਿਆਵਾਂਗੇ ਨਵੇਂ। ਖੋਲ ਖੋਲ ਕੇ ਬਾਈ ਨੇ ਰੱਖ ਤੇ ਦੇਖ ਕਹਿੰਦਾ ਇਹਨਾਂ ਉੱਧਰ ਪਾਏ ਪਿਆ ਖਲਾਰੇ ਖੋਲ ਖੋਲ ਕੇ ਸਮਾਨ। ਉੱਧਰ ਬੈਠੇ ਆ ਡੈਡੀ ਜੀ, ਵੀਰ ਲੱਗਾ ਪਿਆ ਖੋਲਣ। ਵੀ ਆਪਾਂ ਇਹ ਰਾਣੀ ਸੁੰਦਰਾਂ ਦਾ ਹਾਰ ਸ਼ਿੰਗਾਰ ਲੈਣ ਸਮਾਨ ਨਵਾਂ, ਸ਼ਾਕਰ ਸ਼ੁਕਰ ਨਵੇਂ ਸਾਰੇ ਜੋ ਵੀ ਲੱਗਣਾ ਨਵਾਂ ਸਮਾਨ ਲੈਣਾ ਹੈ। ਸਪੇਅਰ ਪਾਰਟ ਤੇ ਆ ਗਏ ਤੇ ਲੈਨੇ ਆ ਵੀਰ ਤੋਂ ਸਮਾਨ। ਵੀਰ ਕੱਢੀ ਜਾਂਦਾ ਸਮਾਨ। ਵੀ ਆਪਾਂ ਲੈਣ ਦਾ ਰਾਣੀ ਸੁੰਦਰਾ ਦਾ ਸਮਾਨ ਤੇ ਵੀਰ ਕਰਨ ਲੱਗਾ ਓਪਨ।
ਬਸ ਠੀਕ ਆ ਬਾਈ ਜੀ, ਬਸ ਠੀਕ ਆ। ਆਹ ਸਮਾਨ ਲੈ ਕੇ ਪ੍ਰੈਸ ਤੇ ਆਣਾ ਵਾ।
ਵੀ ਬਾਕੀ ਸਮਾਨ ਓਕੇ ਆ।
ਹਾਂ, ਆਹ ਮਗਰਲੀਆਂ ਹੋ ਗਈਆਂ ਰਬੜਾਂ ਉੱਚੀ ਵਾਲੀਆਂ ਹਨਾ। ਬਸ ਠੀਕ ਆ।
ਬਹੁਤ ਫੜਾ ਕੇ ਉਹਨੇ ਕਰਾਤੇ ਇਹ।
ਹਾਂਜੀ ਬਾਈ।
ਦੇਖੋ ਭਰੇ ਪਏ ਸਾਰੇ ਕਿਨਾਰੇ, ਖੋਲੀ ਪਈ ਆਪਣੀ ਰਾਣੀ ਸੁੰਦਰਾ। ਆਪਾਂ ਜਾਵਾਂਗੇ ਖਰਾਦ ਤੇ ਆ ਰੂਟਰਾਂ ਨੂੰ ਟੂਲ ਲਵਾਉਣੇ ਆ, ਬੁਸ਼ ਬੁਸ਼ ਲਵਾ ਕੇ। ਆਪਾਂ ਆ ਗਏ ਸੀ ਖਰਾਦ ਵਾਲੀ ਦੁਕਾਨ ਤੇ, ਤੇ ਰੂਟਰਾਂ ਨੂੰ ਲਵਾਵਾਂਗੇ ਟੂਲ ਤੇ ਇੱਥੋਂ ਬੁਸ਼ ਬੁਸ਼ ਲਵਾਉਣੇ ਪ੍ਰੈਸ ਤੇ। ਤੇ ਇੱਧਰ ਕਰਤਾ ਬਾਈ ਨੇ ਕੰਮ ਸ਼ੁਰੂ ਰੂਟਰਾਂ ਦਾ, ਤੇ ਬਾਈ ਆਉਂਦਾ ਸਾੜ ਵੀਰ ਪੂਰੇ। ਪਜੈਰੋ ਦੇ ਇੱਧਰ ਲਾਈਵ ਵੀਲ ਚੈੱਕ ਕਰੋ, ਇਹ ਘੈਂਟ ਹੀ ਲਾਈਵ ਵੀਲ ਠੋਕੇ ਬੈਲੀ ਨੇ। ਇੱਧਰ ਆਪਣੇ ਵਾਲੀ ਰਾਣੀ ਸੁੰਦਰਾ ਖੁੱਲੀ ਪਈ ਸਾਰੀ। ਗੱਡੀ ਦਾ ਜਿਹੜਾ ਖਰਾਦ ਤੇ ਸਮਾਨ ਫੜਾਇਆ ਸੀ ਉਹ ਲੈਣ ਤੇ ਮਿਲਦੇ ਆ ਜਾ ਕੇ ਖਰਾਦ ਦੀ ਦੁਕਾਨ ਤੇ। ਹੋ ਗਿਆ ਰੈਡੀ ਤੇ ਆਪਾਂ ਬਾਈ ਨੂੰ ਦੇ ਕੇ ਪੇਮੈਂਟ ਤੇ ਫਿਰ ਲੈ ਕੇ ਚੱਲਦੇ ਆਂ। ਇੱਧਰ ਵੀਰ ਕਰੀ ਜਾਂਦਾ ਹੋਰ ਕੰਮ ਆਪਣੇ। ਇਹਨਾਂ ਸਮਾਨ ਚੱਕ ਲਿਆ ਤੇ ਆਪਾਂ ਵੀ ਚੱਕੀਏ ਤੇ ਚੱਲੀਏ, ਕਰਦੇ ਆ ਜਾ ਕੇ ਫੈਕਟ। ਵੀਰ ਇੱਧਰ ਲਾਈ ਜਾਂਦੇ ਟਿੱਪਰ 'ਚ ਏਸੀ ਤੇ ਗਰਮੀ ਹੋ ਗਈ ਬਹੁਤ। ਲੱਗੇ ਆਉਣ ਦੇ ਵੇਲੀ ਕੰਮ ਨੂੰ, ਸਮਾਨ ਹੁਣ ਕੱਸਣਗੇ ਤੇ ਰੈਡੀ ਲੈ ਜਾਂਦਾ ਸਮਾਨ ਕਰੀ ਜਾਂਦੇ ਆ। ਗੱਡੀ ਉੱਚੀ ਤੇ ਰਪਟਾਂ ਰੁਪਟਾਂ ਪਾਤੀਆਂ ਤੇ ਲੱਗੇ ਪਏ ਆ। ਦੇਖਾਂਗੇ ਵੀ ਅੱਗੇ ਨਾਲੋਂ ਕਿੰਨਾ ਕੁ ਫਰਕ ਪੈ ਗਿਆ। ਮਿੱਤਰਾ ਲੱਗੇ ਵੀਰ ਹੁਣੀ ਸ਼ਾਕਰ ਸੈੱਟ ਕਰਨ ਤੇ ਲੈ ਵੀ ਕਰਤਾ ਵੀਰ ਨੇ ਸ਼ਾਕਰ ਓਪਨ।
ਕਾਕਾ ਜੀ, ਕਾਕਾ ਜੀ ਚੱਕੀ ਦੇ ਫੱਟੇ ਬਈ।
ਕਾਕਾ ਜੀ ਚੱਕੀ ਆਉਂਦੇ ਫੱਟੇ।
ਹਾਂਜੀ ਹਾਂਜੀ, ਮੇਨ ਬੰਦਾ ਸਾਡੇ ਵਰਕਸ਼ਾਪ ਦਾ ਮੇਨ ਬੰਦਾ ਬਈ ਇਹ।
ਠੀਕ ਆ ਬ੍ਰਦਰ। ਲਓ ਵੀ ਮਿੱਤਰੋ, ਚੇਲਿਆਂ ਤੋਂ ਗਿਆ ਕੰਮ ਫੇਰ ਤੇ ਉਸਤਾਦ ਜੀ ਆਉਣਗੇ ਤੇ ਸੈੱਟ ਕਰਨਗੇ।
ਇਹ ਸੀਨੀਅਰ ਜਾਂਦੇ ਕੋਚ ਸਾਹਿਬ ਆਏ ਹੁਣ ਆਪ, ਕੋਚ ਸਾਹਿਬ ਨੂੰ ਆਪ ਲੱਗਣਾ ਪੈ ਗਿਆ।
ਤੇ ਸੀਨੀਅਰ ਆ ਬਈ, ਕੋਚ ਸਾਹਿਬ ਆਏ ਖੁਦ। ਆ ਜੀ ਉਸਤਾਦ ਉਹਨਾਂ ਦਾ ਕਰ ਗਿਆ ਡਨ। ਲੱਗ ਪਏ ਵੀਰ ਨੂੰ ਕੱਸਣ। ਵੀ ਮਿੱਤਰਾ ਵੀਰ ਹੋਣਾਂ ਨੇ ਵੀ ਇੱਧਰੋਂ ਕੱਸਣਾ ਸ਼ੁਰੂ ਕਰਤਾ ਸਮਾਨ ਗੱਡੀ ਦਾ। ਤੇ ਇਹ ਵੀ ਆਪਾਂ ਬੋਲਟ ਲਿਆ ਲਿਆ ਤੇ ਚੱਲਦੇ ਆਂ ਗੱਡੀ ਕੋਲੇ। ਕਰਤੀ ਰੈਡੀ ਹੈ, ਹੁਣ ਚੜਾਉਣਗੇ ਦੁਬਾਰਾ ਟਾਇਰ। ਤੇ ਇੱਧਰ ਸਰਦਾਰ ਜੀ ਵੇਖੀ ਜਾਂਦੇ ਆ ਕਿੰਨਾ ਕੁ ਰਹਿੰਦਾ ਏ। ਉਧਰ ਵੀਰ ਲੱਗਾ ਆਉਣ ਦਿਆ, ਇੱਧਰ ਇਹ ਅੱਬ ਕੱਸਤੀ ਆ ਤੇ ਹੋਈ ਜਾਂਦਾ ਰੈਡੀ ਕੰਮ ਇੱਧਰਲਾ ਵੀ। ਮਿੱਤਰੋ ਇਹ ਪਜੈਰੋ ਬਾਈ ਕਹਿੰਦਾ ਹੈਪੀ ਮਾਲੇ ਦੀ ਆ, ਇੰਜਣ ਕਰਕੇ ਸੀ ਤੇ ਖਿਲਾਰ ਕੇ ਮੋਗੇ ਕੰਮ ਲਈ ਡੱਕੀ ਹੋਈ ਆ। ਹੈਂ ਗੱਡੀ ਵਿੱਚ ਵੈਸੇ ਤੇ ਜੱਕਾਂ ਤੇ ਵੈਸੇ ਜੈਕ ਲਾਉਣ ਲੱਗੇ ਆ ਵੀਰ ਹੋਣੀ, ਫਿਰ ਦੇਖਦੇ ਅੱਗੇ ਨਾਲੋਂ ਕਿੰਨਾ ਕੁ ਫਰਕ। ਲੈ ਵੀ ਫਾਈਨਲੀ ਕੰਮ ਹੋ ਗਿਆ ਰੈਡੀ ਸਾਰਾ ਗੱਡੀ ਦਾ। ਓਕੇ ਰਿਪੋਰਟ ਕਰਕੇ ਗੈਰੇਜ ਤੋਂ ਕੱਢਦੇ ਆ ਬਾਹਰ ਤੇ ਫਿਰ ਚੱਲਦੇ ਆ ਆਪਾਂ ਘਰ ਨੂੰ। ਤੇ ਹੁਣ ਜਾਓਗੇ ਆ ਵੀ ਮੁੰਡਿਓ ਮੋਗੇ ਸੀ ਆਪਾਂ ਜੈ ਮੋਟਰ ਗੈਰੇਜ ਤੇ ਘੈਂਟ ਕੰਮ ਕੀਤਾ ਸਾਰੇ ਵੀਰਾਂ ਨੇ। ਟਾਈਮ ਹੋ ਗਿਆ ਸਵਾ ਅੱਠ ਦਾ ਤੇ ਕੰਮ ਕੰਮ ਕਰਦਿਆਂ ਨੂੰ ਕਾਫੀ ਹਨੇਰਾ ਹੋ ਗਿਆ ਸੀ। ਤੇ ਹੁਣ ਜਾਵਾਂਗੇ ਸਿੱਧਾ ਘਰੇ, ਗੱਡੀ ਲਾਵਾਂਗੇ ਅੰਦਰ ਤੇ ਸਵੇਰੇ ਕੱਢਾ ਕੱਢ ਕੇ ਬਾਹਰ ਨੂੰ ਧੂੰਆਂ ਧੂੰਆਂ ਧੂਆਂਗੇ।
ਫਿਰ ਚੱਲਾਂਗੇ। ਅੰਨੇ ਪਿਆ ਵਾਪਸ ਤੇ ਹਨੇਰਾ ਹੋ ਗਿਆ ਕਾਫੀ, ਸਾਢੇ ਨੌਂ ਦਾ ਟਾਈਮ ਹੋ ਗਿਆ ਤੇ ਚੱਲਦੇ ਹਾਂ ਹੁਣ ਘਰੇ। ਘਰੋਂ ਵੀ ਫੋਨ ਆਈ ਆ ਗਏ ਆ ਜੀਰੇ ਤੇ ਟਾਈਮ ਹੋ ਗਿਆ ਦਸ ਦਾ ਤੇ ਘੁਮਾਤੀ ਆਪਾਂ ਗੱਡੀ ਚੌਂਕ ਚੌਂਕ ਜੀਰੇ, ਸੌਰੀ, ਘਰ ਨੂੰ ਤੇ ਚੱਲਦੇ ਹਾਂ ਹੁਣ ਪਿੰਡ। ਮਿੱਤਰੋ, ਕੀ ਹਾਲ ਚਾਲ ਆ? ਤੇ ਹਨੇਰਾ ਹੋ ਗਿਆ ਕਾਫੀ, ਟਾਈਮ ਹੋ ਗਿਆ ਸਾਢੇ ਦਸ ਦਾ। ਆਪਾਂ ਆ ਗਏ ਸੀ ਘਰੇ, ਗੱਡੀ ਦਾ ਕਰਾ ਕੇ ਕੰਮ ਤੇ ਗੱਡੀ ਦਾ ਕੰਮ ਗੁੰਮ ਹੁੰਦੇ ਉਦੋਂ ਬਾਹਲਾ ਹੋ ਗਿਆ ਸੀ ਹਨੇਰਾ ਤੇ ਆਪਾਂ ਆ ਗਏ ਹਾਂ ਘਰੇ। ਤੇ ਅੱਜ ਦਾ ਵਲੌਗ ਆਪਾਂ ਇੱਥੇ ਕਰਦੇ ਹਾਂ ਖਤਮ। ਮਿਲਦੇ ਹਾਂ ਤੁਹਾਨੂੰ ਕਿਸੇ ਨਵੀਂ ਵੀਡੀਓ ਨਾਲ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਬਾਏ।